ਆ ਹੁਣ ਤੁਹਾਡੇ ਲੁਧਿਆਣੇ 'ਚ ਸ਼ੋਅ ਹੋ ਰਿਹਾ ਨਾ, ਪਤਾ ਕਿਸੇ ਨੂੰ ਕੌਣ ਆਇਆ ਹੋਇਆ? ਦਿਲਜੀਤ ਦਾ ਪਤਾ। ਇੱਕ ਗੋਲਡ ਟਿਕਟ ਉਹਦੀ ਪਤਾ ਕਿੰਨੇ ਦੀ ਹੈ? ਰੇਟ ਪਤਾ ਕਿਸੇ ਨੂੰ? ਆਈ ਹੈ ਕਿਸੇ ਕੋਲੇ? ਉਹ ਬੱਚੇ ਨੂੰ ਪਤਾ, ਉਹਨੇ ਹੱਥ ਖੜਾ ਕੀਤਾ। ਕਿੰਨੇ ਦੀ ਹੈ? ਹੈ ਮੇਰੇ ਕੋਲੇ ਆਈ ਹੈ ਟਿਕਟ ਉਹਦੀ, ਪਤਾ ਕਿੰਨੇ ਦੀ ਹੈ? 9700 ਦੀ ਹੈ ਇੱਕ ਗੋਲਡ ਟਿਕਟ। ਤੇ ਖਰੀਦੀ ਹੈ ਲੋਕਾਂ ਨੇ। ਇੱਕ ਮੁੰਡਾ ਕਹਿੰਦਾ ਬਾਬਾ ਜੀ ਬਲੈਕ 'ਚ ਤਾਂ ਕਹਿੰਦੇ ਇਹ ਟਿਕਟਾਂ ਵਿਕਣੀਆਂ, ਕਹਿੰਦਾ 27-27 ਹਜ਼ਾਰ ਦੀਆਂ। ਤੇ ਉੱਥੇ ਮੈਂ ਜਦੋਂ ਲੰਘ ਕੇ ਆਇਆ ਨਾ, ਹੁਣ ਇਕੱਠ ਹੀ ਇਕੱਠ ਹੋਇਆ ਹੋਇਆ। ਉਹ ਬਹੁਤ ਚੰਗਾ ਸਿੰਗਰ ਹੈ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਉਹ ਆਪਣਾ ਭਰਾ ਹੈ, ਉਹ ਐਵੇਂ ਹੀ ਮਾੜਾ ਕਹੀਏ ਆਪਾਂ ਉਹਨੂੰ। ਹੌਲੀ ਹੌਲੀ ਕੋਸ਼ਿਸ਼ ਕਰਦਾ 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 ਕਿੱਥੇ ਪਹੁੰਚਿਆ ਉਹ। ਕਰੋੜਾਂ ਦੇ ਹਿਸਾਬ ਨਾਲ ਰੁਪਈਆ ਲੈਂਦੇ ਆ ਗਾਉਣ ਵਾਲੇ। ਤੇ ਸਾਡੀ ਜਿਨ੍ਹਾਂ ਨੇ ਧਰਮ ਨੂੰ ਅੱਗੇ ਲੈ ਕੇ ਜਾਣਾ ਸੀ, ਉਹਨਾਂ ਦੀ ਅਸੀਂ ਕਿੰਨੀ ਕਦਰ ਕਰਦੇ ਹਾਂ, ਉੱਥੇ ਆ ਕੇ ਬਿਲਕੁਲ ਜ਼ੀਰੋ ਹੋ ਜਾਂਦੇ ਹਾਂ। ਇਹ ਸੁਭਾਅ ਬਦਲ ਲਓ ਸਾਰੇ ਜਾਣੇ ਆਪਣਾ ਆਪਣਾ। ਜਿੱਦਣ ਘਰੇ ਖੁਸ਼ੀ ਦਾ ਸਮਾਂ ਆਵੇ ਨਾ, ਅਖੰਡ ਪਾਠ ਕਰਾਉਣਾ, ਐਵੇਂ ਨਾ ਬਾਬਾ ਜੀ ਨਾਲ ਭਾਅ ਕਰੀ ਜਾਇਆ ਕਰੋ। ਬਾਬਾ ਜੀ ਤੁਹਾਡੇ ਕੋਲੋਂ ਕਰੋੜਾਂ ਰੁਪਈਏ ਨਹੀਂ ਮੰਗਣ ਲੱਗੇ, 5, 7, 10 ਹਜ਼ਾਰ ਮੰਗ ਲੈਣਗੇ, ਹੋਰ ਕਿੰਨਾ ਕੁ ਮੰਗ ਲੈਣਗੇ। ਵਧੀਆ ਤੋਂ ਵਧੀਆ ਰਾਗੀ ਲੈ ਕੇ ਆਓ ਜਿੱਦਣ ਕੀਰਤਨ ਕਰਾਉਣਾ ਘਰ। ਪਤਾ ਕਰੋ ਕਿਹੜੇ ਬਾਬਾ ਜੀ ਪਾਠ ਬਹੁਤ ਸੋਹਣਾ ਸ਼ੁੱਧ ਪਾਠ ਕਰਦੇ ਆ, ਲੱਭੋ ਉਹਨਾਂ 5 ਬਾਬਾ ਜੀਆਂ ਨੂੰ, ਗ੍ਰੰਥੀ ਸਿੰਘਾਂ ਨੂੰ। ਜਦੋਂ ਅਖੰਡ ਪਾਠ ਸ਼ੁਰੂ ਕਰਨਾ ਨਾ, ਉਸ ਤੋਂ ਪਹਿਲਾਂ ਉਹਨਾਂ ਦੀ ਮਾਇਆ ਉਹਨਾਂ ਨੂੰ ਭੇਟ ਕਰ ਦਿਓ ਕਿ ਲਓ ਜੀ ਤੁਹਾਡੀ ਗ੍ਰੰਥੀ ਸਿੰਘਾਂ ਦੀ ਮਾਇਆ ਸਭ ਤੋਂ ਪਹਿਲਾਂ ਤੁਹਾਨੂੰ ਭੇਟ ਕਰਦੇ ਹਾਂ, ਕਿਤੇ ਤੁਹਾਡੇ ਵੱਲੋਂ ਕਮੀ ਨਾ ਰਹਿ ਜੇ ਕਿ ਤੁਸੀਂ ਇਹੀ ਸੋਚੀ ਜਾਓ 3 ਦਿਨ ਕਿ ਚੰਗੀ ਤਰ੍ਹਾਂ ਪੈਸੇ ਦੇਣਗੇ ਵੀ ਕਿ ਨਹੀਂ ਦੇਣਗੇ ਗਾਉਣ ਲੱਗਿਆਂ ਨੂੰ, ਕੀਰਤਨ ਕਰਨ ਲੱਗਿਆਂ ਨੂੰ, ਪਾਠ ਕਰਨ ਲੱਗਿਆਂ ਨੂੰ। ਸਭ ਤੋਂ ਪਹਿਲਾਂ ਦਿਓ ਵੱਧ ਤੋਂ ਵੱਧ ਮਾਇਆ ਕਿ ਤੁਹਾਡੇ ਮਨ 'ਚ ਨਾ ਕਿਤੇ ਆ ਜਾਵੇ ਇਹ ਗੱਲ। ਹੁਣ ਸ਼ੁੱਧਤਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ gurbani ਦਾ ਪਾਠ ਕਰਿਓ, ਸਾਡੇ ਸਾਰੇ ਪਰਿਵਾਰ ਦਾ ਭਲਾ ਹੋ ਜੇ, ਭਲਾ ਸਾਰੇ ਪਰਿਵਾਰ ਦਾ ਭਲਾ। ਆਪਣੀ ਸੋਚ ਨੂੰ ਬਦਲੋ ਤੁਸੀਂ, ਫੇਰ ਖਾਲਸੇ ਦੀ ਚੜ੍ਹਦੀ ਕਲਾ ਹੋਣੀ ਹੈ। ਐਵੇਂ ਹੀ ਤੁਸੀਂ ਤਾਂ ਸਾਰੇ ਪੈਸੇ ਇਕੱਠੇ ਕਰ ਕਰਕੇ ਆਹ ਸੜਕਾਂ ਤੇ ਲੰਗਰ ਲਾਈ ਜਾਂਦੇ ਹੋ। ਕਿੰਨੇ ਲੰਗਰ ਲੱਗੇ ਹੋਏ ਸੀਗੇ, ਉਹ ਮਾੜੇ ਨਹੀਂ ਹੈਗੇ, ਬਹੁਤ ਚੰਗੇ ਆ, ਲਾਉਣੇ ਚਾਹੀਦੇ ਆ। ਪਰ ਦੇਖੋ ਤੁਸੀਂ ਧੱਕੇ ਨਾਲ ਟਰੱਕਾਂ ਨੂੰ ਰੋਕੀ ਜਾਂਦੇ ਆ, ਉਹ ਟਰੱਕਾਂ ਵਾਲੇ ਗਾਲਾਂ ਕੱਢਦੇ ਤੁਹਾਨੂੰ, ਉਹ ਕਹਿੰਦੇ ਸਾਡੀ ਸਪੀਡ ਬਣੀ ਹੋਈ ਸੀ, ਤੁਰੇ ਜਾਂਦੇ ਸਾਨੂੰ ਰੋਕ ਲਿਆ। ਜਿਹਨੂੰ ਲੋੜ ਹੋਊ ਤੁਹਾਡੇ ਲੰਗਰ 'ਚ, ਜਿਹਨੇ ਰੋਟੀ ਖਾਣੀ ਹੋਊ ਆਪੇ ਰੁਕ ਜੂ, ਜਿਹਨੂੰ ਭੁੱਖ ਲੱਗੀ ਹੋਊ ਰੁਕੂਗਾ ਨਾ ਆਪੇ ਉਹ। ਹੁਣ ਜਿਹਨੂੰ ਭੁੱਖ ਹੀ ਨਹੀਂ ਹੈਗੀ ਉਹਨੂੰ ਧੱਕੇ ਨਾਲ ਰੁਕ ਜਾਓ ਜੀ, ਰੁਕ ਜਾਓ, ਲੰਗਰ ਖਾ ਕੇ ਜਾਇਓ, ਰੁਕ ਜਾਓ, ਦੁੱਧ ਪੀ ਕੇ ਜਾਇਓ, ਇਹ ਕੀ ਗੱਲ ਹੋਈ?
ਜਦੋਂ ਟਰਾਲੀ ਭਰਦੇ ਹੋ ਨਾ ਸੀਧੇ ਦੀ, ਭਰ ਕੇ ਤੁਰਨ ਲੱਗਦੇ ਹੋ ਕਿ ਅਸੀਂ ਸਾਹਿਬਜ਼ਾਦਿਆਂ ਦੀ ਯਾਦ ਮਨਾਉਣ ਚੱਲੇ ਹਾਂ, ਲੰਗਰ ਲਾਉਣ ਚੱਲੇ ਹਾਂ ਸਰਹੰਦ, ਟਰਾਲੀ ਭਰ ਕੇ ਟਰੈਕਟਰ ਦੀ ਸੈਲਫ ਮਾਰਨ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਕਿਤੇ ਸਾਡੇ ਮੁਹੱਲੇ 'ਚ ਕੋਈ ਇੱਦਾਂ ਦਾ ਘਰ ਤਾਂ ਨਹੀਂ ਹੈਗਾ ਜਿਹਦੇ ਘਰੇ ਰੋਟੀ ਨਹੀਂ ਪੱਕੀ, ਜਿਹਦੇ ਘਰੇ ਰੋਟੀ ਨਹੀਂ ਪੱਕਦੀ, ਉਹਨਾਂ ਦੇ ਘਰੇ ਸੀਦਾ ਸਿੱਟ ਆਇਓ, ਭਾਵੇਂ ਸਰਹੰਦ ਸੀਦਾ ਲੈ ਕੇ ਨਾ ਜਾਇਓ, ਸਾਹਿਬਜ਼ਾਦੇ ਤੁਹਾਡੇ ਉੱਤੇ ਖੁਸ਼ ਹੋਣਗੇ, ਖੁਸ਼ ਹੋਣਗੇ ਉਹ ਤੁਹਾਡੇ ਉੱਤੇ ਕਿ ਆਹ ਕੀਤਾ ਬਈ ਕੰਮ ਕਿਸੇ ਨੇ ਚੰਗਾ। ਇਹ ਸੋਚ ਰੱਖੋ ਆਪਣੀ, ਆਪਣੀ ਕੌਮ ਨੂੰ ਤੁਸੀਂ ਖਵਾਓ, ਆਪਣੀ ਕੌਮ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਤਗੜੇ ਕਰੋ। ਅਸੀਂ ਤਾਂ ਕਿਸੇ ਹੋਰ ਨੂੰ ਹੀ ਖਵਾਈ ਜਾਂਦੇ ਹਾਂ, ਜਿਨ੍ਹਾਂ ਨੂੰ ਖਵਾਉਂਦੇ ਹਾਂ ਉਹੀ ਸਾਡੇ ਡਾਂਗਾ ਮਾਰਦੇ ਆ, ਸਾਨੂੰ ਮਾਰਦੇ ਆ। ਆਹ ਕਿਸਾਨ ਮੋਰਚੇ 'ਚ ਕੀ ਹੋਇਆ? ਨਾਲੇ ਤਾਂ ਸਾਡੇ ਤੋਂ ਲੰਗਰ ਖਾਂਦੇ ਰਹੇ, ਉਹ ਰੋਟੀਆਂ ਖਾਂਦੇ ਰਹੇ ਤੇ ਸਾਡੇ ਹੀ ਡਾਂਗਾ ਮਾਰਦੇ ਰਹੇ। ਸਾਧ ਸੰਗਤ, ਕੌਮ ਦਾ ਨਿਘਾਰ ਹੈ ਇਹ। ਮੈਂ ਕੌਮ ਦਾ ਪ੍ਰਚਾਰਕ ਹਾਂ, ਮੇਰਾ ਹੱਕ ਬਣਦਾ ਇਹ ਗੱਲ ਕਰਨ ਦਾ। ਸੋਚ ਬਦਲ ਲਓ ਸਾਧ ਸੰਗਤ। ਵੇਖੋ ਸਾਡੇ ਮੁਹੱਲੇ 'ਚ ਕੌਣ ਗਰੀਬ ਹੈ। ਇਹ ਨਾ ਸੋਚ ਲਿਓ ਕਿਤੇ ਕਿ ਅਗਲੀ ਵਾਰੀ ਅਸੀਂ ਦੀਵਾਨ ਨਹੀਂ ਕਰਾਉਣੇ, ਬਾਬਾ ਜੀ ਤਾਂ ਐਂ ਕਹਿ ਕੇ ਗਏ ਆ। ਇਹ ਵੀ ਕਰਾਉਣੇ ਆ ਅਸੀਂ, ਪਰ ਆਪਣੀ ਸੋਚ ਨੂੰ ਬਦਲ ਕੇ ਉਧਰ ਨੂੰ ਲੈ ਕੇ ਜਾਇਓ ਕਿ ਆ ਛੋਟੇ ਛੋਟੇ ਬੱਚੇ ਜਿਨ੍ਹਾਂ ਦਾ ਮਨ ਕਰਦਾ ਗੁਰਬਾਣੀ ਪੜ੍ਹਨ ਦਾ, ਜਿਨ੍ਹਾਂ ਦਾ ਜੀ ਕਰਦਾ ਅਕੈਡਮੀ ਦੇ ਵਿੱਚ ਕੀਰਤਨ ਸਿੱਖਣ ਦਾ, ਉਹ ਪੁੱਤਰਾ ਤੂੰ ਕੀਰਤਨ ਸਿੱਖ, ਵਧੀਆ ਸਾਜ਼ ਵਜਾਉਣਾ ਸਿੱਖ, ਤੇਰੀ ਫੀਸ ਅਸੀਂ ਦੇਵਾਂਗੇ ਜੇ ਕਿਸੇ ਕੋਲ ਚਾਰ ਪੈਸੇ ਆ। ਤੂੰ ਜਦੋਂ ਕੀਰਤਨ ਸਿੱਖ ਗਿਆ ਨਾ, ਆਪਣੇ ਮੁਹੱਲੇ ਦੇ ਬੱਚਿਆਂ ਨੂੰ ਸਿਖਾਈ ਫਿਰ ਇਕੱਠੇ ਕਰਕੇ, ਤੂੰ ਇੱਥੇ ਆਪਣੇ ਗੁਰਦੁਆਰਾ ਸਾਹਿਬ ਕੀਰਤਨ ਕਰਿਆ ਕਰੀ। ਦੇਖੋ ਗੁਰਦੁਆਰੇ ਫਿਰ ਕਿੰਨੀ ਰੌਣਕ ਲੱਗਿਆ ਕਰੂ। ਆਹ ਤਾਂ ਦੀਵਾਨ ਪੰਜ ਨੇ ਨਾ, ਫਿਰ ਸਾਰਾ ਸਾਲ ਰੌਣਕ ਲੱਗਿਆ ਕਰੂ ਇੱਥੇ ਸਾਰਾ ਸਾਲ। ਇਹ ਕਿਵੇਂ ਹੋਊ, ਇਹ ਅਸੀਂ ਵੇਖਣਾ ਸਾਧ ਸੰਗਤ। ਆ ਭਾਈ ਮਨਜੀਤ ਸਿੰਘ ਹੋਣੀ ਮੁੱਖ ਸੇਵਾਦਾਰ ਨੇ ਨਾ ਗੁਰਦੁਆਰਾ ਸਾਹਿਬ ਦੇ, ਕਿੱਡਾ ਇਹ ਉਪਰਾਲਾ ਕਰਦੇ ਆ। ਇਹਨਾਂ ਦੇ ਮਨ ਦੀ ਮੈਂ ਖੁਆਇਸ਼ ਦੇਖੀ, ਆਈਂ ਕਹਿੰਦੇ ਰਹਿੰਦੇ ਕਿ ਬਾਬਾ ਜੀ ਬਸ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਯਾਦ ਹੋ ਜਾਣ, ਦਸਾਂ ਗੁਰੂਆਂ ਦੇ ਨਾਮ ਯਾਦ ਹੋ ਜਾਣ, ਬਾਬਾ ਜੀ ਇਹਨਾਂ ਨੂੰ ਮੂਲ ਮੰਤਰ ਯਾਦ ਹੋ ਜੇ, ਇਹਨਾਂ ਨੂੰ japji sahib ਦਾ ਪਾਠ ਯਾਦ ਹੋ ਜੇ, ਉਹਨਾਂ ਕੀ ਲੈਣਾ ਕਿਸੇ ਤੋਂ। ਪਰ ਬੜੀ ਉੱਚੀ ਤੇ ਵਧੀਆ ਸੋਚ ਹੈ ਇਹਨਾਂ ਦੀ।
ਇਦਾਂ ਦੇ ਪ੍ਰਧਾਨ ਹੋਣੇ ਚਾਹੀਦੇ ਹਰੇਕ ਗੁਰਦੁਆਰੇ 'ਚ, ਇਦਾਂ ਦੀਆਂ ਕਮੇਟੀਆਂ ਹੋਣ ਗੁਰਦੁਆਰੇ 'ਚ ਹਰੇਕ 'ਚ, ਜਿਹੜੀਆਂ ਇਹ ਸੋਚਣ ਕਿ ਇਹ ਸਾਡੀ ਆ ਬਿਲਡਿੰਗ ਬਣਾਈ ਹੋਈ ਕਿਸ ਕੰਮ ਹੈ, ਆ ਸਾਡੀ ਗੋਲਕ ਦੀ ਮਾਇਆ ਕਿਸ ਕੰਮ ਹੈ, ਇਹ ਸਾਡੇ ਸਿੱਖਾਂ ਦੇ ਬੱਚਿਆਂ ਦੇ ਭਵਿੱਖ ਲਈ ਆ ਰਹੀ ਹੈ। ਇੱਥੇ ਜਿੱਥੇ ਗੁਰਦੁਆਰਿਆਂ ਦੇ ਪ੍ਰਬੰਧ ਚੱਲਣੇ ਆ, ਉੱਥੇ ਮੈਨੂੰ ਦੱਸਿਆ ਇਹਨਾਂ, ਕਹਿੰਦੇ 700 ਕਹਿੰਦੇ ਪੱਗਾਂ ਅਸੀਂ ਸਰਹੰਦ ਕਹਿੰਦੇ ਲੈ ਕੇ ਗਏ ਆ, 700 ਪੱਗਾਂ। ਇੱਥੇ ਆ ਮੁੰਡੇ ਬੈਠੇ ਨਾ ਸਾਰੇ, ਕਿੰਨੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਆ ਇਹ। ਜਿਹੜਾ ਵੀ ਆਉਂਦਾ ਇੱਕ ਤੋਂ ਇੱਕ ਸੋਹਣੀ ਪੱਗ ਬੰਨ੍ਹ ਕੇ ਆਉਂਦਾ। ਇਹ ਕਿੰਨਾ ਸੋਹਣਾ ਇੱਥੇ ਉਪਰਾਲਾ ਕਰਦੇ ਆ, ਇਹ ਹੋਣਾ ਚਾਹੀਦਾ। ਥੋੜਾ ਜਿਹਾ ਚੇਂਜ ਹੋ ਜਾਓ, ਬਸ ਆਪਣੀ ਸੋਚ ਨੂੰ ਬਦਲ ਲਓ ਤੇ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਮਹਾਰਾਜ ਤੁਹਾਡੇ ਉੱਤੇ ਬਹੁਤ ਖੁਸ਼।